ਇੱਥੇ ਮੰਨ ਲਓ ਕੋਈ ਸਰਦਾਰ ਖੜਾ ਹੋਏ, ਕੁੜੀ ਹੋਵੇ, ਬੱਚਾ ਹੋਏ, ਸੇਫਟੀ ਮਹਿਸੂਸ ਕਰਦਾ। ਕਿਉਂ? ਕਿਉਂਕਿ ਸਾਨੂੰ ਪਤਾ ਹੈ ਕਿ ਯਾਰ ਸਾਨੂੰ ਭੈਣ ਜੀ ਤੋਂ ਇਲਾਵਾ ਜਾਂ ਗਲਤ ਵੇ ਨਾਲ ਨਹੀਂ ਬੋਲਣਗੇ। ਇੱਥੇ ਤਾਂ ਦਬਕੇ ਮਾਰਨ ਲੱਗ ਗਏ ਸਾਨੂੰ ਜੀ। ਅਸੀਂ ਜਾਂਦੇ ਹਾਂ, ਅਸੀਂ ਕਹਿੰਦੇ, "ਭਾਜੀ ਸਾਈਕਲ ਪਾਸੇ ਕਰਿਓ, ਆਏ ਕਿਆ ਹੈ, ਕਿਉਂ ਕਰੇ?" ਦਬਕੇ ਮਾਰਦੇ ਆ। ਅਸੀਂ ਇਹਨਾਂ ਦੇ ਦਬਕੇ ਸੁਣਾਂਗੇ ਆਪਣੇ ਪੰਜਾਬ 'ਚ ਰਹਿ ਕੇ ਭਾਜੀ? ਉੱਥੇ ਤੇ 35 ਲੱਖ ਰੁਪਈਆ ਲਾ ਕੇ ਜਾ ਰਿਹਾ ਨਾ ਬੰਦਾ, 40 ਲੱਖ ਰੁਪਈਆ ਲਾ ਕੇ ਜਾ ਰਿਹਾ, ਉਸ ਤੋਂ ਬਾਅਦ ਡਰ ਕੇ ਰਹਿੰਦਾ। ਮੇਰੀ ਅੱਧੀ ਫੈਮਿਲੀ ਬਾਹਰ ਆ, ਡਰ ਕੇ ਰਹਿੰਦੀ ਉੱਥੇ, ਅਦੇ ਸਾਹ ਨਹੀਂ ਲੈਂਦੇ। ਇੱਥੇ ਤਾਂ ਦਬਕੇ ਮਾਰਨ ਲੱਗ ਗਏ ਸਾਨੂੰ ਜੀ। ਅਸੀਂ ਜਾਂਦੇ ਹਾਂ, ਅਸੀਂ ਕਹਿੰਦੇ, "ਭਾਜੀ ਸਾਈਕਲ ਪਾਸੇ ਕਰਿਓ, ਆਏ ਕਿਆ ਹੈ, ਕਿਉਂ ਕਰੇ?" ਦਬਕੇ ਮਾਰਦੇ ਆ। ਅਸੀਂ ਇਹਨਾਂ ਦੇ ਦਬਕੇ ਸੁਣਾਂਗੇ ਆਪਣੇ ਪੰਜਾਬ 'ਚ ਰਹਿ ਕੇ ਭਾਜੀ? ਜੀ ਅਮਰੀਕਾ, ਫਲਾਣਾ, ਜਿੱਦਾਂ ਕੈਨੇਡਾ, ਸਭ ਜਗ੍ਹਾ ਜਾ ਕੇ ਕੰਮ ਕਰਦੇ ਆ, ਰਾਈਟ। ਅਸੀਂ ਉੱਥੇ ਪ੍ਰਵਾਸੀ ਆ, ਬਿਲਕੁਲ ਰਾਈਟ, ਬਟ ਅਸੀਂ ਉੱਥੇ ਰੂਲ ਨਹੀਂ ਕੰਮ ਭੰਗ ਕਰਦੇ।
ਪ੍ਰਵਾਸੀਆਂ ਦੇ ਹੱਕ ਦੇ ਵਿੱਚ ਭੁਗਤਣ ਵਾਲੇ ਲੋਕ ਇਹ ਕਹਿੰਦੇ ਨੇ ਕਿ ਤੁਹਾਡੇ ਪੰਜਾਬੀ ਵੀ ਅਮਰੀਕਾ, ਕੈਨੇਡਾ ਜਾਂ ਆਸਟ੍ਰੇਲੀਆ ਵਰਗੀਆਂ ਕੰਟਰੀਜ਼ ਦੇ ਵਿੱਚ ਜਾ ਕੇ ਕੰਮ ਕਰਦੇ ਨੇ, ਉਹ ਵੀ ਤਾਂ ਉੱਥੇ ਪ੍ਰਵਾਸੀ ਨੇ। ਫਿਰ ਉਹਨਾਂ ਪ੍ਰਵਾਸੀਆਂ ਔਰ ਆਪਣੇ ਪ੍ਰਵਾਸੀਆਂ ਦੇ ਵਿੱਚ ਫਰਕ ਕੀ ਹੈਗਾ ਜੀ?
ਬਿਲਕੁਲ ਗੱਲ ਸਹੀ ਜੀ। ਅਮਰੀਕਾ, ਫਲਾਣਾ, ਜਿੱਦਾਂ ਕੈਨੇਡਾ, ਸਭ ਜਗ੍ਹਾ ਜਾ ਕੇ ਕੰਮ ਕਰਦੇ ਆ, ਰਾਈਟ। ਅਸੀਂ ਉੱਥੇ ਪ੍ਰਵਾਸੀ ਆ, ਬਿਲਕੁਲ ਰਾਈਟ, ਬਟ ਅਸੀਂ ਉੱਥੇ ਰੂਲ ਨਹੀਂ ਕੰਮ ਭੰਗ ਕਰਦੇ। ਮੰਨ ਲਓ ਇੱਕ ਲੜਕੇ ਨੇ ਇੱਥੇ ਅਮਰੀਕਾ ਦੀ ਇੱਕ ਆਈ ਹੋਈ ਆ, ਉਹਨੇ ਟਰੱਕ ਦਾ ਉਹ ਕਰ ਦਿੱਤਾ ਸੀ ਐਕਸੀਡੈਂਟ, ਉਹਦੇ ਨਾਲ ਕੀ ਹੋਇਆ? ਉਹਨੂੰ ਸਜ਼ਾ ਮਿਲੀ, ਹਰ ਚੀਜ਼ ਨੂੰ ਦੇਖਿਆ ਗਿਆ ਨਾ। ਐਦਾਂ ਹੀ ਹੈ ਕਿ ਕੋਈ ਵੀ ਗਲਤ ਕੰਮ ਕਰਦਾ, ਉਹਨੂੰ ਸਜ਼ਾ ਮਿਲੇ। ਅਸੀਂ ਗਲਤ ਕੰਮ ਨਹੀਂ ਕਰਦੇ, ਅਸੀਂ ਗਲਤ ਕੰਮ ਨੂੰ ਰੋਕਣਾ ਚਾਹੁੰਦੇ ਹਾਂ। ਪ੍ਰਵਾਸੀ ਆ, ਰਹੋ, ਆਪਣਾ ਕੰਮ ਕਰੋ, ਅੱਛੇ ਤਰੀਕੇ ਨਾਲ ਰਹੋ। ਸਾਨੂੰ ਪ੍ਰਵਾਸੀਆਂ ਦੀ ਇਹ ਨਹੀਂ ਅਸੀਂ ਸਾਨੂੰ ਨਫ਼ਰਤ ਆ ਉਹਨਾਂ ਤੋਂ, ਨਫ਼ਰਤ।
ਆਪਣੇ ਪੰਜਾਬੀ ਤਾਂ ਲੱਖਾਂ ਰੁਪਏ ਖਰਚ ਕਰਕੇ ਜਾਂਦੇ।
ਖਰਚ ਕੇ ਜਾਂਦੇ ਆ ਜੀ। ਇੱਥੇ ਕੀ ਹੈ, ਆਧਾਰ ਕਾਰਡ ਫ੍ਰੀ ਦਾ ਬਣਦਾ ਜੀ। ਉੱਥੇ ਤੇ 35 ਲੱਖ ਰੁਪਈਆ ਲਾ ਕੇ ਜਾ ਰਿਹਾ ਨਾ ਬੰਦਾ, 40 ਲੱਖ ਰੁਪਈਆ ਲਾ ਕੇ ਜਾ ਰਿਹਾ, ਉਸ ਤੋਂ ਬਾਅਦ ਡਰ ਕੇ ਰਹਿੰਦਾ। ਮੇਰੀ ਅੱਧੀ ਫੈਮਿਲੀ ਬਾਹਰ ਆ, ਡਰ ਕੇ ਰਹਿੰਦੀ ਉੱਥੇ, ਅਦੇ ਸਾਹ ਨਹੀਂ ਲੈਂਦੇ। ਇੱਥੇ ਤਾਂ ਦਬਕੇ ਮਾਰਨ ਲੱਗ ਗਏ ਸਾਨੂੰ ਜੀ। ਅਸੀਂ ਜਾਂਦੇ ਹਾਂ, ਅਸੀਂ ਕਹਿੰਦੇ, "ਭਾਜੀ ਸਾਈਕਲ ਪਾਸੇ ਕਰਿਓ, ਆਏ ਕਿਆ ਹੈ, ਕਿਉਂ ਕਰੇ?" ਦਬਕੇ ਮਾਰਦੇ ਆ। ਅਸੀਂ ਇਹਨਾਂ ਦੇ ਦਬਕੇ ਸੁਣਾਂਗੇ ਆਪਣੇ ਪੰਜਾਬ 'ਚ ਰਹਿ ਕੇ ਭਾਜੀ?
ਇੱਜ਼ਤਾਂ ਦੇ ਰਾਖੇ ਖਵਾਉਂਦੇ ਸੀ ਪੰਜਾਬੀ, ਹੈ ਨਾ?
ਹਾਂਜੀ। ਇੱਥੇ ਮੰਨ ਲਓ ਕੋਈ ਸਰਦਾਰ ਖੜਾ ਹੋਏ, ਕੁੜੀ ਹੋਵੇ, ਬੱਚਾ ਹੋਏ, ਸੇਫਟੀ ਮਹਿਸੂਸ ਕਰਦਾ। ਕਿਉਂ? ਕਿਉਂਕਿ ਸਾਨੂੰ ਪਤਾ ਹੈ ਕਿ ਯਾਰ ਸਾਨੂੰ ਭੈਣ ਜੀ ਤੋਂ ਇਲਾਵਾ ਜਾਂ ਗਲਤ ਵੇ ਨਾਲ ਨਹੀਂ ਬੋਲਣਗੇ, ਠੀਕ ਹੈ ਨਾ? ਤੁਸੀਂ ਵੀ, ਮੈਂ ਚਾਹੁੰਦੀ ਹਾਂ, ਹਰ ਇੱਕ ਨੂੰ ਮੈਂ ਚਾਹੁੰਦੀ, ਪਲੀਜ਼ ਆਪਣਾ ਪੰਜਾਬ ਸੇਵ ਕਰੋ। ਸਭ ਤੋਂ ਪਹਿਲਾਂ ਨਸ਼ੇ ਤਿਆਗੋ, ਦੂਜੀ ਗੱਲ ਕੰਮ ਕਰੋ। ਇਹਨਾਂ ਨੂੰ ਮੌਕਾ ਹੀ ਨਹੀਂ ਮਿਲਣਾ ਆਉਣ ਦਾ। ਦੋ ਕੰਮ ਕਰਨੇ ਸ਼ੁਰੂ ਕਰ ਦਿਓ ਪੰਜਾਬੀਓ, ਮੇਰਾ ਮੈਸੇਜ ਆ, ਇਹਨਾਂ ਨੂੰ ਇੱਥੇ ਮੌਕਾ ਨਹੀਂ ਮਿਲਣਾ। ਪਲੀਜ਼ ਤੁਸੀਂ ਇਸ ਚੀਜ਼ ਨੂੰ ਕੰਮ ਫੜੋ। ਇੱਥੇ ਹਰ ਬੰਦੇ ਨੂੰ ਕੰਮ ਕਰਨ ਲੱਗੇ ਸ਼ਰਮ ਆਂਦੀ, ਵਾਏ ਕੰਮ ਕਰਨ ਲੱਗੇ ਸ਼ਰਮ ਕਿਉਂ ਆਂਦੀ? ਕੰਮ ਨੂੰ ਕਰੋ। ਮੋਸਟਲੀ ਮੈਂ ਦੇਖੇ ਪੰਜਾਬੀ ਵਿਹਲੇ ਰਹਿੰਦੇ। ਨਹੀਂ, ਇਹਨਾਂ ਨੂੰ ਅਸੀਂ ਮੌਕਾ ਨਹੀਂ ਦੇਣਾ, ਅਸੀਂ ਕੰਮ ਕਰਨਾ। ਅਗਰ ਤੁਹਾਨੂੰ ਗਲਤ ਕਰਦੇ ਤਾਂ ਪੁਲਿਸ ਕੰਪਲੇਂਟ ਕਰੋ, ਔਰ ਪੁਲਿਸ ਨੂੰ ਵੀ ਚਾਹੀਦਾ ਸਾਡਾ ਸਾਥ ਦੇਣਾ, ਇਹ ਨਹੀਂ ਆ।
ਅੱਛਾ ਭੈਣ ਜੀ, ਤੁਸੀਂ ਉਹ ਵੀ ਸਮਾਂ ਦੇਖਿਆ ਹੋਵੇਗਾ ਕਿ ਜਦੋਂ ਕੋਈ ਪ੍ਰਵਾਸੀ ਪੱਗ ਵਾਲੇ ਦੇ ਕੋਲ ਖੜਾ ਹੁੰਦਾ ਸੀਗਾ, ਅੱਜ ਤੋਂ ਇੱਕ ਦੋ ਦਹਾਕੇ ਪਹਿਲਾਂ ਦੀ ਆਪਾਂ ਗੱਲ ਕਰਦੇ ਹਾਂ, ਨਸ਼ੇ ਦਾ ਸੇਵਨ ਕਰਨ ਲੱਗਾ ਡਰਦਾ ਹੁੰਦਾ ਸੀ, ਉਹਦੇ ਮਨ 'ਚ ਡਰ ਹੁੰਦਾ ਸੀ। ਔਰ ਅੱਜ ਤੋਂ ਇੱਕ ਦੋ ਦਹਾਕੇ ਪਹਿਲਾਂ ਦੇ ਪ੍ਰਵਾਸੀ ਔਰ ਅੱਜ ਦੇ ਪ੍ਰਵਾਸੀ 'ਚ ਕੀ ਫਰਕ ਹੈ ਜੀ?
ਉਹ ਅਗਲੇ ਸਾਨੂੰ ਡਰਾਉਂਦੇ ਆ ਜੀ। ਡਰਨਾ ਤਾਂ ਦੂਰ ਦੀ ਗੱਲ, ਉਹ ਸਾਨੂੰ ਡਰਾਉਂਦੇ ਆ ਜੀ।